आप देख रहे हो Daily Public Live।
ਬਾਲ ਸੁਰੱਖਿਆ ਵਿਭਾਗ ਵੱਲੋਂ ਜ਼ਿਲ੍ਹਾ ਬਾਲ ਸੁਰੱਖਿਆ ਅਧਿਕਾਰੀ ਮੈਡਮ ਊਸ਼ਾ ਦੀ ਅਗਵਾਈ ਹੇਠ ਜ਼ਿਲ੍ਹਾ ਪਠਾਨਕੋਟ ਦੇ ਨਾਮੀ ਸਕੂਲਾਂ ਦੇ ਚਲਾਨ ਕੱਟੇ ਗਏ। ਜ਼ਿਲ੍ਹੇ ਦੇ ਨਾਮੀ ਸਕੂਲ ਜਿਨ੍ਹਾਂ ਦੇ ਵਾਹਨ ਸਰਕਾਰੀ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਸਨ, ਜਿਸ ਕਾਰਨ ਬੱਚਿਆਂ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਦੇਖਦੇ ਹੋਏ ਚਲਾਨ ਕੱਟੇ ਗਏ ਹਨ।
ਮੇਰਾ ਨਾਮ ਮਿਸ ਊਸ਼ਾ ਲਲੋਤਰਾ ਹੈ। ਮੈਂ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਪਠਾਨਕੋਟ ਲੱਗੀ ਹੋਈ ਹਾਂ।
ਹਾਂਜੀ ਮੈਮ, ਅੱਜ ਕਿਹੜੀ ਕਿਹੜੀ ਬੱਸਾਂ ਦੇ ਜਿਹੜੇ ਚਲਾਨ ਤੁਹਾਡੇ ਵੱਲੋਂ ਕੀਤੇ ਗਏ ਆ, ਕੀ ਕੀ ਇੰਸਟਰਕਸ਼ਨ ਦਿੱਤੀਆਂ ਗਈਆਂ?
ਸਾਡੇ ਵੱਲੋਂ ਜੈਮਸ ਕੈਮਰੇ ਸਕੂਲ, ਜਿਵੇਂ ਮੋਂਟੇਸਰੀ ਸਕੂਲ, ਇਹਨਾਂ ਦੇ ਚਲਾਨ ਕੀਤੇ ਗਏ ਆ ਔਰ ਇੰਸਟਰਕਸ਼ਨ ਦਿੱਤੀਆਂ ਗਈਆਂ ਕਿ ਜਿਹੜੀਆਂ ਸੁਪਰੀਮ ਕੋਰਟ ਵੱਲੋਂ ਸੇਫ ਸਕੂਲ ਵਾਹਨ ਤਹਿਤ ਜਿਹੜੀਆਂ ਗਾਈਡਲਾਈਨਸ ਜਾਰੀ ਹੋਈਆਂ, ਉਹਨਾਂ ਨੂੰ ਫੋਲੋ ਕੀਤਾ ਜਾਏ ਤੇ ਸਾਰੇ ਨੋਰਮਸ ਜਿਹੜੇ ਆ ਉਹ ਪੂਰੇ ਕੀਤੇ ਜਾਣ।
ਮੈਮ, ਤੁਹਾਡੇ ਵੱਲੋਂ ਲਗਾਤਾਰ ਇਹ ਅਭਿਆਨ ਚੱਲਦਾ ਪਿਆ ਤੇ ਧੁੰਦਾਂ ਦੇ ਮੱਦੇਨਜ਼ਰ ਕਰਦੇ ਪਏ ਹੋ ਜਾਂ?
ਨਹੀਂ, ਧੁੰਦਾਂ ਦੇ ਮੱਦੇਨਜ਼ਰ ਰੱਖਦੇ ਹੋਏ ਨਹੀਂ, ਇਹ ਇੱਕ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਹੈ, ਜਿਹੜੀਆਂ ਕਿ ਆਲਵੇਜ਼ ਇਹ ਦਿੱਤੀਆਂ ਗਈਆਂ ਹਦਾਇਤਾਂ ਹੈ ਕਿ ਜਿਹੜੀਆਂ ਸਕੂਲਾਂ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ, ਬੱਚਿਆਂ ਦੀ ਸੇਫਟੀ ਲਈ ਹਦਾਇਤਾਂ ਜਾਰੀ ਕੀਤੀਆਂ ਗਈਆਂ।
ਕਿਹੜੀ ਕਿਹੜੀ ਕਮੀਆਂ ਪਾਈਆਂ ਗਈਆਂ ਮੈਡਮ?
ਵਿੱਚ ਲੇਡੀ ਅਟੈਂਡੈਂਟ ਨਹੀਂ ਹੈ, ਫਾਇਰ ਐਕਸਟਿੰਗੁਇਸ਼ਰ, ਡਰਾਈਵਰ ਦੀ ਯੂਨੀਫਾਰਮ ਨਹੀਂ ਹੈ, ਨੇਮ ਪਲੇਟ ਦੇ ਇਸ਼ੂਜ਼ ਨੇ।
ਕਿੰਨੇ ਕੁ ਚਲਾਨ ਹੋ ਚੁੱਕੇ ਨੇ?
ਹਜੇ ਅਸੀਂ ਸੱਤ ਚਲਾਨ ਕੀਤੇ ਆ ਸਵੇਰ ਦੇ।
ਮੈਮ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਕੂਲਾਂ ਨੂੰ ਕੀ ਹਦਾਇਤ ਜਾਰੀ ਹੈ?
ਮੈਂ ਸਾਰੇ ਸਕੂਲਾਂ ਨੂੰ ਇਹ ਅਪੀਲ ਕਰਨਾ ਚਾਹਾਂਗੀ, ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਸਕੀਮ ਹੈਗੀ ਹੈ, ਇਹ ਗੂਗਲ ਤੇ, ਨੈਟ ਤੇ ਉਪਲਬਧ ਹੈ। ਇਹ ਸਾਰੇ ਜਾਣੇ ਡਾਊਨਲੋਡ ਕਰਕੇ ਪੜ੍ਹਨ ਔਰ ਇਸ ਨੂੰ ਆਪਣੀ ਸਕੂਲ ਦੀ ਬੱਸਾਂ ਦੇ ਵਿੱਚ ਲਾਗੂ ਕਰਨ।
ਮੈਡਮ, ਜੇ ਨਹੀਂ ਮੰਨਦੇ ਕਈ ਸਕੂਲ?
ਲਗਾਤਾਰ ਅਸੀਂ ਇਹ ਅਭਿਆਨ ਚਲਾ ਰਹੇ ਹੈਗੇ ਆ, ਜਿਹੜੇ ਨਹੀਂ ਮੰਨਦੇ ਹੈਗੇ ਉਹਨਾਂ ਦੇ ਚਲਾਨ ਕੀਤੇ ਜਾਣਗੇ।